ਹਾਂਜੀ, ਕੀ ਨਾਮ ਹੈ ਜੀ ਤੇ ਕਿਹੜਾ ਸਕੂਲ ਹੈ ਜੀ?
ਹਾਂਜੀ, ਮੈਂ ਮੀਨੂ ਸਿੰਗਲਾ, ਮੈਂ ਜੀਪੀਐਸ ਸੰਜੇ ਨਗਰ ਐਚਟੀ ਬਠਿੰਡਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਬੱਚਿਆਂ ਨੂੰ ਆਈਸਕ੍ਰੀਮ ਖਵਾਈ ਗਈ?
ਹਾਂਜੀ, ਅੱਜ ਮਦਰ ਡੇ ਮਨਾਇਆ, ਅੱਜ ਅਸੀਂ ਮਦਰ ਡੇ ਮਨਾਇਆ, ਜਿਸ ਕਰਕੇ ਅਸੀਂ ਬੱਚਿਆਂ ਨੂੰ ਕੁਛ ਨਾ ਕੁਛ ਮਿੱਠਾ ਦੇਣ ਦੀ ਕੋਸ਼ਿਸ਼ ਕੀਤੀ ਗਈ। ਅਸੀਂ ਕੱਲ੍ਹ ਸਲਾਹ ਕੀਤੀ ਵੀ ਬੱਚਿਆਂ ਨੂੰ ਆਈਸਕ੍ਰੀਮ ਦਈਏ ਤੇ ਨਾਲ ਦੀ ਨਾਲ ਟੀਚਰਸ ਨੇ ਹਾਮੀ ਕੀਤੀ, ਹਾਂਜੀ ਵੀ ਗਰਮੀ ਹੈ ਤੇ ਬੱਚਿਆਂ ਨੂੰ ਦਿੱਤਾ ਜਾਵੇ। ਤੇ ਕਿਉਂਕਿ ਬੱਚੇ ਮਿੱਠਾ ਖਾ ਕੇ, ਠੰਡਾ ਤੇ ਮਿੱਠਾ ਖਾ ਕੇ ਬੜੇ ਖੁਸ਼ ਹੋਏ ਤੇ ਵੇਸਟੇਜ ਨਹੀਂ ਹੋਈ। ਸਾਰਿਆਂ ਨਾਲੋਂ ਵੱਧ ਖੁਸ਼ੀ ਇਹ ਹੈ ਵੀ ਬੱਚਿਆਂ ਨੇ ਲਾਈਕ ਕੀਤਾ ਤੇ ਅਮੂਲ ਦੀ ਅਸੀਂ ਆਈਸਕ੍ਰੀਮ ਬੱਚਿਆਂ ਨੂੰ ਖਵਾਈ ਤੇ ਮੈਡਮ ਨੇ ਨਾਲ ਦੀ ਨਾਲ ਕਿਹਾ ਵੀ ਮੈਂ ਪੈਸੇ ਦੇਣ ਨੂੰ ਤਿਆਰ ਹਾਂ। ਤੇ ਅਸੀਂ ਫਿਰ ਉਸੇ ਦਿਨ ਗੱਲ ਕਰਕੇ ਉਸ ਦੁਕਾਨਦਾਰ ਨਾਲ ਅਸੀਂ ਸਵੇਰੇ ਆਈਸਕ੍ਰੀਮ ਮੰਗਾਈ ਤੇ ਬੱਚਿਆਂ ਨੂੰ ਸਰਵ ਕੀਤੀ।
ਤੇ ਸੋਚਿਆ ਕਿਵੇਂ ਵੀ ਕਿਉਂ ਕਰਨਾ ਚਾਹੀਦਾ?
ਹਾਂਜੀ, ਮਦਰ ਡੇ ਕਰਕੇ ਅਸੀਂ ਕੁਛ ਨਾ ਕੁਛ ਬੱਚੇ, ਜਿਵੇਂ ਮਦਰ ਦੀ ਹੁੰਦੀ ਹੈ ਵੀ ਆਪਣੇ ਬੱਚਿਆਂ ਨੂੰ ਕੁਛ ਨਾ ਕੁਛ ਵਧੀਆ ਖਵਾਇਆ ਜਾਵੇ, ਉਸ ਤਰ੍ਹਾਂ ਹੀ ਫਿਰ ਅਸੀਂ ਸੋਚਿਆ ਵੀ ਚਲੋ ਚੰਗੀ ਚੀਜ਼ ਖਵਾਉਣ ਦਾ ਹੀ ਫਾਇਦਾ ਹੈ, ਚਾਹੇ ਥੋੜ੍ਹੀ ਖਵਾ ਦਿਓ, ਆਪਾਂ ਇਹ ਨਹੀਂ ਵੀ ਕੁਆਂਟੀਟੀ ਜ਼ਿਆਦਾ ਖਵਾਉਣੀ ਹੈ, ਜਿੰਨੇ ਵੀ ਆਪਣੀ ਬਜਟ ਦੇ ਹਿਸਾਬ ਨਾਲ ਆਪਾਂ ਕਰ ਸਕਦੇ ਹਾਂ, ਉਹ ਆਪਾਂ ਜ਼ਰੂਰ ਖਵਾਈਏ, ਇਸ ਲਈ।
ਇੱਕ ਹੋਰ ਵੇਖਿਆ ਗਿਆ ਕਿ ਜੇ ਬੱਚਿਆਂ ਨੇ ਕੁਲਫੀਆਂ ਖਾਧੀਆਂ, ਆਈਸਕ੍ਰੀਮ ਖਾਧੀ, ਜਿਹੜੇ ਉਹਦੇ ਰੈਪਰ ਸੀ ਜਾਂ ਡੱਕੇ ਸੀਗੇ, ਉਹ ਵੀ ਡਸਟਬਿਨਾਂ 'ਚ ਪਾਏ, ਸਿੱਟੇ ਨਹੀਂ ਜੇ ਕਿਤੇ ਵੀ।
ਹਾਂਜੀ, ਉਹੀ ਉਹਨਾਂ ਨੂੰ ਇਹੀ ਨਾਲ ਨਾਲ ਸਿਖਾਉਣਾ ਵੀ ਆਪਾਂ ਜੇ ਕੋਈ ਚੀਜ਼ ਖਾਂਦੇ ਹਾਂ, ਸੜਕ ਤੇ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਵੀ ਉਹ ਆਪਾਂ ਇੱਧਰ ਉੱਧਰ ਨਹੀਂ ਸਿੱਟਣਾ, ਤਾਂ ਕਿ ਜਿਹੜੀ ਆਪਣੀ ਸਫਾਈ ਰਵੇ। ਹੁਣ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਖਾ ਕੇ ਬੱਚਿਆਂ ਨੇ ਬਿਲਕੁਲ ਜਿਹੜਾ ਕੂੜਾ ਨਾਲ ਦੀ ਨਾਲ ਸਾਰਾ ਡਸਟਬਿਨ ਦੇ ਵਿੱਚ ਪਾਇਆ, ਤਾਂ ਕਿ ਨਾਲ ਦੀ ਨਾਲ ਇੱਥੇ ਇਹ ਵੀ ਦੱਸਣਯੋਗ ਹੈ ਕਿ ਸੈਕੰਡ ਸ਼ਿਫਟ ਦੇ ਬੱਚੇ ਆਉਣ ਵਾਲੇ ਨੇ, ਜੇ ਇੱਥੇ ਗੰਦ ਪਿਆ ਹੋਊਗਾ ਤਾਂ ਉਹਨਾਂ ਨੂੰ ਵੀ ਇੱਥੇ ਖੜ੍ਹਨਾ ਬਹੁਤ ਮੁਸ਼ਕਿਲ ਹੋ ਜੂ, ਸਟਾਫ ਨੂੰ ਵੀ ਤੇ ਬੱਚਿਆਂ ਨੂੰ ਵੀ।
ਐਜੂਕੇਸ਼ਨ ਦੀ ਪਰਿਭਾਸ਼ਾ ਕੀ ਬੱਚਿਆਂ ਨੂੰ ਸਿਖਾਉਂਦੇ ਆ? ਜਿਵੇਂ ਬਹੁਤ ਸਾਰੇ ਡਿਗਰੀਆਂ ਕਰ ਲੈਂਦੇ ਆ, ਪਰ ਉਹ ਗਿਆਨ ਦੇ ਨੇੜੇ ਵੀ ਨਹੀਂ ਜਾਂਦੇ। ਲੱਗਦਾ ਵੀ ਉਹਨਾਂ ਨੂੰ ਸਮਾਜਿਕ ਗਿਆਨ ਦੀ ਵੀ ਬਹੁਤ ਵੱਡੀ
ਹਾਂਜੀ, ਇਹੀ ਅਨੁਸ਼ਾਸਨ ਸਿਖਾਉਣਾ, ਡਿਸਿਪਲਿਨ ਸਿਖਾਉਣਾ, ਬੱਚਿਆਂ ਨੂੰ ਸਵੇਰੇ ਆ ਕੇ ਵਿਸ਼ ਕਰਨੀ, ਜਾਂਦਿਆਂ ਨੂੰ ਵਿਸ਼ ਕਰਨੀ ਤੇ ਟਾਈਮ ਦਾ ਦੱਸਣਾ ਵੀ 7 ਵਜੇ ਸਕੂਲ ਲੱਗਦਾ ਤਾਂ ਵੀ ਚਲੋ ਜਲਦੀ ਉੱਠੋ, 7 ਵਜੇ ਆਓ ਤੇ 12 ਵਜੇ ਛੁੱਟੀ ਹੋਣੀ ਹੈ, ਸਿੱਧਾ ਘਰੇ ਜਾਓ ਤੇ ਚੋਰੀ ਨਾ ਕਰਨੀ। ਤੇ ਆਪਸ 'ਚ ਸਹਿਯੋਗੀ ਨਾਲ ਜੇ ਕਿਸੇ ਕੋਲ, ਬੱਚੇ ਕੋਲ ਪੈਨਸਲ ਹੈ ਨਹੀਂ, ਉਹਨੂੰ ਕਹਿੰਦੇ ਵੀ ਇਹਨੂੰ ਪੈਨਸਲ ਦਿਓ, ਜੇ ਕਿਸੇ ਕੋਲ ਪੇਜ ਹੈ ਨਹੀਂ, ਉਹਨੂੰ ਕਹਿੰਦੇ ਇਹ ਤੂੰ ਪੇਜ ਦਿਓ। ਇੱਕ ਦੂਜੇ ਤੋਂ ਲੈਣ ਦੇਣ ਦੀ ਜਿਹੜੀ ਪ੍ਰਕਿਰਿਆ ਵੀ ਅੱਜ ਇਹਦੇ ਕੋਲ ਪੇਜ ਹੈ ਨਹੀਂ, ਜੇ ਇਹਨੂੰ ਨਹੀਂ ਆਉਂਦਾ, ਹੈਲਪ ਕਰਨੀ, ਉਹਨੂੰ ਦੱਸਣਾ, ਇਹੋ ਜਿਹਾ ਕੁਛ ਜਿਹੜੇ ਹੈਗੇ ਆ ਗੱਲਾਂ ਬੱਚੇ ਨਾਲ ਦੀ ਨਾਲ ਸਿਖਾਈਆਂ ਜਾਂਦੀਆਂ। ਬੱਚੇ ਦਾ ਬੈਗ ਉਹ ਸੰਭਾਲ ਕੇ ਰੱਖਣਾ ਤਾਂ ਕਿ ਦੂਜਾ ਬੱਚਾ ਚੋਰੀ ਨਾ ਕਰੇ, ਉਹ ਵੀ ਉਹਨਾਂ ਦੀ ਡਿਊਟੀ ਲਾਈ ਜਾਂਦੀ ਹੈ, ਆਪਣੇ ਬੱਚੇ ਦੀ ਨਿਗਾਹ ਰੱਖੋ, ਕਲਾਸ ਵਿੱਚ ਕੋਈ ਚੋਰੀ ਦੀ ਆਦਤ ਨਾ ਕਰੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿਹੜਾ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਜਿੰਦਰਪਾਲ ਹੈ ਜੀ। ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ 'ਚ ਬਤੌਰ ਈਟੀਟੀ ਟੀਚਰ ਕੰਮ ਕਰਦਾ।
ਕੀ ਕਹਿਣਾ ਚਾਹੁੰਦੇ ਆ ਅੱਜ ਜਿਹੜਾ ਬੱਚਿਆਂ ਨੂੰ ਆਈਸਕ੍ਰੀਮ?
ਅੱਜ ਜਿਸ ਤਰ੍ਹਾਂ ਤੁਹਾਨੂੰ ਮੈਡਮ ਰਮਨੀਕ ਨੇ ਤੇ ਸਾਡੇ ਹੈੱਡ ਟੀਚਰ ਮੈਡਮ ਮੀਨੂ ਸਿੰਗਲਾ ਜੀ ਨੇ ਦੱਸਿਆ ਕਿ ਅੱਜ ਮਦਰ ਡੇ ਦੇ ਉੱਤੇ ਅਸੀਂ ਜਿਹੜਾ ਇਹ ਉਪਰਾਲਾ ਅਧਿਆਪਕਾਂ ਵੱਲੋਂ ਕੀਤਾ ਗਿਆ, ਉਹਨਾਂ ਨੂੰ ਬੱਚਿਆਂ ਨੂੰ ਜਿਹੜਾ ਆਈਸਕ੍ਰੀਮ ਵਗੈਰਾ ਖਾਣ ਨੂੰ ਦਿੱਤੀ ਗਈ।
ਅਸੀਂ ਜਿਹੜਾ ਤੁਸੀਂ ਪਹਿਲਾਂ ਵੀ ਆਉਂਦੇ ਰਹੇ ਹਾਂ, ਜਿਹੜਾ ਇਹ ਕੰਮ ਹੈ ਲਗਭਗ 2007 ਤੋਂ ਮੈਂ ਇੱਥੇ ਅਪੁਆਇੰਟ ਹੈ ਤੇ ਉਦੋਂ ਤੋਂ ਹੀ ਮੇਰੇ ਹਿਸਾਬ ਨਾਲ ਅਸੀਂ ਕੋਈ ਵੀ ਇਹੋ ਜਿਹਾ ਤਿਉਹਾਰ ਹੈ ਜਿਹੜਾ ਅਸੀਂ ਨਹੀਂ ਮਨਾਇਆ, ਮੈਨੂੰ ਨਹੀਂ ਲੱਗਦਾ। ਚਾਹੇ ਉਹ ਮਦਰ ਡੇ ਹੈ, ਚਾਹੇ ਉਹ ਫਾਦਰ ਡੇ ਹੈ, ਚਾਹੇ ਉਹ ਤੀਆਂ ਦਾ ਤਿਉਹਾਰ ਹੈ। ਤੀਆਂ ਦਾ ਤਿਉਹਾਰ ਤਾਂ ਬਹੁਤ ਹੀ ਮਤਲਬ ਰੌਚਕਤਾ ਦੇ ਨਾਲ ਬੱਚੇ ਬੜਾ ਪਸੰਦ ਕਰਦੇ ਆ, ਕਿਉਂਕਿ ਉਹਨਾਂ ਨੂੰ ਗਿੱਧਾ, ਭੰਗੜਾ ਤੇ ਨਾਟਕ ਖੇਡਣ ਨੂੰ ਮਿਲਦੇ ਆ। ਉਸ ਦੇ ਨਾਲ ਨਾਲ ਸਾਨੂੰ ਇਹ ਹੁੰਦਾ ਜਿਹੜੀ ਗਿਣਤੀ ਹੈ, ਜਦੋਂ ਮੈਂ ਆਇਆ ਸੀ ਉਦੋਂ 166 ਗਿਣਤੀ ਸੀ ਬੱਚਿਆਂ ਦੀ ਤੇ ਹੁਣ ਜਿਹੜੀ ਗਿਣਤੀ ਹੈ ਲਗਭਗ 650 ਬੱਚੇ ਹੁਣ ਸਾਡੇ ਕੋਲੇ ਇਸ ਟਾਈਮ ਹੋ ਚੁੱਕੇ ਆ ਤੇ ਲਗਭਗ ਹਰ ਸਾਲ ਸਾਡੀ ਜਿਹੜੀ ਗਿਣਤੀ ਹੈ ਪਹਿਲਾਂ ਨਾਲੋਂ ਵੱਧਦੀ ਜਾਂਦੀ ਹੈ। ਉਹ ਅਧਿਆਪਕਾਂ ਦੇ ਸਹਿਯੋਗ ਨਾਲ। ਜੇ ਇੱਥੇ ਆਪਣੇ ਪੜ੍ਹਾਈ ਨਾ ਹੁੰਦੀ ਹੋਵੇ ਜਾਂ ਇੱਥੇ ਬੱਚਿਆਂ ਨੂੰ ਆਪਾਂ ਵਧੀਆ ਨਾ ਰੱਖਦੇ ਹੋਈਏ ਤਾਂ ਇੱਥੋਂ ਦੀ ਗਿਣਤੀ ਆਪਾਂ ਉੱਥੇ ਹੀ ਹਿਸਾਬ ਲਾ ਸਕਦੇ ਹਾਂ ਕਿ ਇੱਥੋਂ ਦੀ ਗਿਣਤੀ ਹੋਰ ਵੀ ਘਟਦੀ। ਇੱਥੇ 166 ਤੋਂ ਬਾਅਦ ਉਹਦੇ ਨਾਲ ਨਾਲ ਹੀ ਅਧਿਆਪਕਾਂ ਦੀ ਗਿਣਤੀ ਵੀ ਵਧੀ, ਜਿਹੜਾ ਕਿ ਬਹੁਤ ਆਪਣੇ ਸਮਾਜ ਲਈ, ਆਪਣੇ ਇੱਥੋਂ ਦੇ ਏਰੀਏ ਲਈ, ਜਿਹੜੇ ਇੱਥੇ ਏਰੀਏ ਪੈਂਦੇ ਆ, ਜਿਨ੍ਹਾਂ ਦੇ ਬੱਚੇ ਦੂਰ ਪੜ੍ਹਨ ਜਾਂਦੇ ਸੀ, ਉਹਨਾਂ ਨੂੰ ਇਹਦਾ ਬਹੁਤ ਜ਼ਿਆਦਾ ਬੈਨੀਫਿਟ ਮਿਲਿਆ। ਤੇ ਜਿਹੜਾ ਮਦਰ ਡੇ ਹੈ, ਉਸ ਤੋਂ ਇਲਾਵਾ ਜਿਵੇਂ ਫਾਦਰ ਡੇ ਹੈ, ਮਦਰ ਡੇ ਹੈ, ਤੀਆਂ ਦਾ ਤਿਉਹਾਰ ਹੈ ਜਾਂ ਹੋਰ ਕੋਈ ਵੀ ਫੰਕਸ਼ਨ ਹੈ, ਤਾਂ ਉਹਨਾਂ ਵਿੱਚ ਇਹਨਾਂ ਨੂੰ ਨੈਤਿਕ ਕਦਰਾਂ ਕੀਮਤਾਂ ਕੁੱਟ-ਕੁੱਟ ਕੇ ਉਹਨਾਂ 'ਚ ਭਰੀਆਂ ਜਾਣ, ਇਸ ਕਰਕੇ ਉਹਨਾਂ ਵਾਸਤੇ ਤੋਂ ਉਹਨਾਂ ਨੂੰ ਗਿਆਨ ਦਿੱਤਾ ਜਾਂਦਾ ਹੈ। ਉਸ ਤੋਂ ਇਲਾਵਾ ਵੀ ਜਿਹੜੀਆਂ ਜਿਵੇਂ ਕੋਈ ਵੀ ਦਿਨ ਆਉਂਦਾ ਹੈ, ਕਿਸੇ ਵੀ ਗੁਰੂ ਸਾਹਿਬਾਨ ਦਾ ਦਿਨ ਆਉਂਦਾ ਹੈ, ਕਿਸੇ ਵੀ ਇਤਿਹਾਸਕ ਚੀਜ਼ ਆਉਂਦੀ ਹੈ, ਤਾਂ ਉਹਦੇ ਬਾਰੇ ਵੀ ਨੈਤਿਕ ਕਦਰਾਂ ਕੀਮਤਾਂ ਬਾਰੇ ਮਾਰਨਿੰਗ ਅਸੈਂਬਲੀ ਦੇ ਵਿੱਚ ਬੱਚਿਆਂ ਨੂੰ ਦੱਸਿਆ ਜਾਂਦਾ ਵੀ ਅੱਜ ਫਲਾਨਾ ਦਿਨ ਹੈ, ਜਾਂ ਜਿਹੜੀ ਛੁੱਟੀ ਹੁੰਦੀ ਹੈ, ਖਾਸ ਕਰਕੇ ਛੁੱਟੀ ਦਾ ਅਗਲੇ ਦਿਨ ਜ਼ਰੂਰ ਦੱਸਿਆ ਜਾਂਦਾ ਹੈ ਜਾਂ ਇੱਕ ਦਿਨ ਪਹਿਲਾਂ ਦੱਸਿਆ ਜਾਂਦਾ ਵੀ ਕੱਲ੍ਹ ਨੂੰ ਕਾਹਦੀ ਛੁੱਟੀ ਹੈ। ਐਂ ਨਾ ਹੋਵੇ ਬੱਚਿਆਂ ਨੂੰ ਛੁੱਟੀ ਤਾਂ ਮਨਾ ਲੈਂਦੇ ਆ, ਵੀ ਪਤਾ ਹੀ ਨਾ ਹੋਵੇ ਵੀ ਕੱਲ੍ਹ ਨੂੰ ਛੁੱਟੀ ਕਾਹਦੀ ਹੈ। ਉਹਦੇ ਬਾਰੇ ਉੱਥੋਂ ਉਹਦੇ ਜਿਹੜਾ ਇਤਿਹਾਸ ਹੈ, ਉਹਨਾਂ ਨੇ ਜਿਹੜੀਆਂ ਗਤੀਵਿਧੀਆਂ ਕੀਤੀਆਂ, ਪਹਿਲਾਂ ਕੰਮ ਕੀਤੇ ਆ, ਇਤਿਹਾਸ ਰਚਿਆ ਹੈ, ਉਹਦੇ ਬਾਰੇ ਗਿਆਨ ਦਿੱਤਾ ਜਾਂਦਾ ਬੱਚਿਆਂ ਨੂੰ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਸਾਡੇ ਸਕੂਲ ਕੰਪਲੈਕਸ 'ਚ ਆਉਣ ਤੇ, ਤੇ ਇਹਨੂੰ ਕੈਦ ਕਰਨ ਦੇ ਲਈ ਤੇ ਲੋਕਾਂ ਤੱਕ ਪਹੁੰਚਾਉਣ ਲਈ। ਤੇ ਇੱਕ ਮੈਂ ਗੱਲ ਦੇਖ ਰਿਹਾ ਸੀਗਾ ਕਿ ਤੁਸੀਂ ਮਿਡ ਡੇ ਮੀਲ ਦੀ ਗੱਲ ਕੀਤੀ ਸੀਗੀ। ਮਿਡ ਡੇ ਮੀਲ ਸਾਡੇ ਸਕੂਲ ਦੇ ਵਿੱਚ ਬਹੁਤ ਵਧੀਆ ਚੱਲਦਾ ਹੈ। ਮਿਡ ਡੇ ਮੀਲ ਜਿਹੜੀਆਂ ਸਾਡੀਆਂ ਕੁੱਕਾਂ ਹੈ, ਉਹ ਵੀ ਬਹੁਤ ਹੀ ਸਲਾਹੁਣਯੋਗ ਹੈ, ਬਹੁਤ ਮਿਹਨਤ ਕਰਦੀਆਂ ਹੈ। ਪਿੱਛੇ ਮਗਰ ਪੱਕੇ ਚੁੱਲ੍ਹੇ ਬਣੇ ਹੋਏ ਹੈ, ਹਰ ਤਰ੍ਹਾਂ ਦੀ ਉਹਨਾਂ ਨੂੰ ਸੁਵਿਧਾ ਦਿੱਤੀ ਗਈ ਹੈ। ਉਹਨਾਂ ਨੂੰ ਇੱਕੋ ਹੀ ਗੱਲ ਕਹੀ ਵੀ ਹੈ ਵੀ ਤੁਹਾਨੂੰ ਜੇ ਕਿਸੇ ਚੀਜ਼ ਦੀ ਘਾਟ ਹੈ ਤਾਂ ਤੁਸੀਂ ਸਾਨੂੰ ਦੱਸਣਾ ਹੈ। ਤੁਹਾਨੂੰ ਉਹ ਦੂਜੇ ਦਿਨ ਮਿਲੂ। ਜੇ ਕੋਈ ਚੀਜ਼, ਕੋਈ ਕੜਛੀ ਚਮਚੇ ਤੋਂ ਲੈ ਕੇ ਜਿੱਡੀ ਮਰਜ਼ੀ ਵੱਡੀ ਚੀਜ਼ ਹੈ, ਚਾਹੇ ਉਹ ਤੁਹਾਡੀ ਭੱਠੀ ਹੈ, ਚਾਹੇ ਉਹ ਤੁਹਾਡਾ ਸਿਲੰਡਰ ਹੈ, ਚਾਹੇ ਕੋਈ ਵੀ ਚੀਜ਼ ਹੈ, ਸਾਨੂੰ ਤੁਸੀਂ ਇੱਕ ਦਿਨ ਪਹਿਲਾਂ ਦੱਸਣਾ ਹੈ, ਉਹ ਤੁਹਾਨੂੰ ਮਿਲੂਗਾ। ਸਾਡੇ ਜਿਹੜੇ ਬਰਤਨ ਆ, ਤੁਸੀਂ ਵੇਖਿਆ ਵਾ ਪਿਛਲੀ ਵਾਰ ਆਏ ਸੀ, ਉਹ ਬੰਦ ਕਰਕੇ ਰੱਖੇ ਹੁੰਦੇ ਆ। ਜਿੰਨਾ ਵੀ ਸਾਡਾ ਖਾਣ ਪੀਣ ਦਾ ਸਮਾਨ ਹੈ, ਉਹ ਸਾਡੀਆਂ ਐਲੂਮੀਨੀਅਮ ਦੀਆਂ ਬਾਰੀਆਂ ਬਣੀਆਂ ਵੀਆਂ, ਬਕਾਇਦਾ ਅਸੀਂ ਬਣਵਾ ਕੇ ਸਾਰਾ ਸਮਾਨ ਸਾਡਾ ਪੈਕ ਹੁੰਦਾ ਹੈ। ਤੁਸੀਂ ਹੁਣ ਵੀ ਵੇਖ ਸਕਦੇ ਆ, ਇੱਕ ਸਿੰਗਲ ਆਈਟਮ ਵੀ ਸਾਡੀ ਜਿਹੜੀ ਹੈ ਬਾਹਰ ਨਹੀਂ, ਤਾਂ ਜੋ ਉਹਨੂੰ ਕੋਈ ਮਤਲਬ ਚੂਹੇ ਵਗੈਰਾ ਜਾਂ ਕੋਈ ਹੋਰ ਜਾਨਵਰ ਕੋਈ ਮੂੰਹ ਲਾਵੇ ਜਾਂ ਕੋਈ ਬੱਚਿਆਂ ਦੇ ਉੱਤੇ ਉਹਦਾ ਇਫੈਕਟ ਪਵੇ, ਉਸ ਚੀਜ਼ ਨੂੰ ਅਸੀਂ ਇਹ ਖਾਸ ਤੌਰ ਤੇ ਕਿਹਾ ਵਾ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਕੀ ਨਾਮ ਹੈ, ਕੀ ਕਹਿਣਾ
ਮੇਰਾ ਨਾਮ ਰਮਨੀਕ ਹੈ, ਮੈਂ ਜੀਪੀਐਸ ਸੰਜੇ ਨਗਰ ਸਕੂਲ 'ਚ ਟੀਚਰ ਹਾਂ।
ਕੀ ਕਹਿਣਾ ਚਾਹੋਗੇ, ਅੱਜ ਬੱਚਿਆਂ ਨੂੰ ਕੁਝ ਖਾਣ ਨੂੰ ਆਈਟਮ ਦਿੱਤੀ ਗਈ, ਕੀ ਕਾਰਨ ਹੈ, ਕਿਉਂ ਦਿੱਤੀ ਗਈ ਜਾਂ ਕਿਉਂ ਸੋਚਿਆ?
ਬਸ ਇਹ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਸੀ ਮਾਂ ਦਿਵਸ 'ਤੇ ਵੀ ਬੱਚਿਆਂ ਨੂੰ ਕੁਛ ਵਧੀਆ ਖਵਾਇਆ ਜਾਵੇ, ਕਿਉਂਕਿ ਵੈਸੇ ਤਾਂ ਸਾਰਾ ਸਮਾਨ ਸਾਨੂੰ ਸਰਕਾਰ ਦਿੰਦੀ ਹੈ, ਪਰ ਸਾਨੂੰ ਐਂ ਦਾ ਵੀ ਕੁਛ ਅੱਡ ਦਾ ਦਿੱਤਾ ਜਾਵੇ ਤਾਂ ਕਿ ਬੱਚੇ ਉਹਨੂੰ ਖੁਸ਼ ਹੋ ਕੇ ਖਾਣ ਵੀ ਅਤੇ ਉਹਨਾਂ ਦੀਆਂ ਜਿਹੜੀਆਂ ਇੱਛਾਵਾਂ, ਕਿਉਂਕਿ ਗਰੀਬ ਘਰਾਂ ਦੇ ਬੱਚੇ ਨੇ, ਉਹ ਪੂਰੀਆਂ ਇੱਛਾਵਾਂ ਨਹੀਂ ਪੂਰੀਆਂ ਕਰ ਸਕਦੇ। ਸਾਨੂੰ ਐਂ ਦਾ ਵੀ ਉਹਨਾਂ ਦੀ ਹਰੇਕ ਟਾਈਪ ਦੀ ਇੱਛਾ ਉਹਨਾਂ ਦੀ ਪੂਰੀ ਕੀਤੀ ਜਾਵੇ, ਤਾਂ ਕੁਛ ਅੱਡ ਦਾ ਕਰਕੇ ਅਸੀਂ ਉਹਨਾਂ ਨੂੰ ਅੱਜ ਆਈਸਕ੍ਰੀਮ ਖਵਾਈ ਸੀ ਮਾਂ ਦਿਵਸ ਦੇ ਮੌਕੇ 'ਤੇ।
ਤੇ ਅੱਜ ਦਾ ਦਿਨ ਹੀ ਖਵਾਈ ਜਾਂ ਅੱਗੇ ਵੀ ਕਿਤੇ ਅੱਗੇ ਪਿੱਛੇ ਕਰਾਉਣੀ?
ਅਸੀਂ ਹਰ ਦਿਵਸ, ਕੋਈ ਵੀ ਦਿਵਸ ਲਾ ਲਓ, ਚਾਹੇ ਤੀਆਂ ਲਾ ਲਓ, ਕੁਛ ਵੀ ਲਾ ਲਓ, ਅਸੀਂ ਹਰੇਕ ਦਿਵਸ 'ਤੇ ਬੱਚਿਆਂ ਨੂੰ ਅੱਡ ਦੀ ਚੀਜ਼ ਜ਼ਰੂਰ ਖਵਾਉਂਦੇ ਹਾਂ।
ਕੀ ਕਾਰਨ ਆ? ਸਕੂਲ ਹੋਰ ਵੀ ਬਹੁਤ ਸਾਰੇ ਆ, ਬਹੁਤ ਸਾਰੇ ਇਹ ਵੀ ਗੱਲਾਂ ਸੁਣਨ ਚ ਆਉਂਦੀਆਂ ਵੀ ਜਿਹੜਾ ਸਰਕਾਰੀ ਸਮਾਨ ਆਉਂਦਾ ਉਹ ਵੰਡਿਆ ਨਹੀਂ ਜਾਂਦਾ, ਸੁਣਨ ਵਿੱਚ ਗੱਲਾਂ ਆਉਂਦੀਆਂ। ਤੁਹਾਡੇ ਵੱਲੋਂ ਖੁਦ ਪੈਸੇ ਲਾ ਕੇ ਜਿਹੜੀਆਂ ਇਹ ਖਵਾਈਆਂ ਜਾਂਦੀਆਂ?
ਅਸੀਂ ਆਪਦੇ, ਸਰਕਾਰ ਵੀ ਸਾਨੂੰ ਪੂਰਾ ਦਿੰਦੀ ਹੈ ਜੀ, ਉਹ ਤਾਂ ਜਾਂਦਾ ਹੀ ਜਾਂਦਾ ਬੱਚਿਆਂ ਦੇ ਮੂੰਹ 'ਚ, ਲੇਕਿਨ ਸਾਨੂੰ ਐਂ ਹੁੰਦਾ ਵੀ ਅਸੀਂ ਆਪਦੇ ਬੰਨੀਓ ਜਿਹੜਾ ਦਾਨ ਕੱਢਣਾ ਇਹਨਾਂ ਬੱਚਿਆਂ ਦੀ ਇੱਛਾਵਾਂ ਜਿਹੜੀਆਂ ਮਨ 'ਚ ਰਹਿ ਜਾਂਦੀਆਂ, ਜਿਵੇਂ ਕਦੇ ਸਮੋਸੇ ਖਾਣੇ ਆ, ਅਸੀਂ ਕਚੋਰੀਆਂ ਖਾਣੀਆਂ ਜਾਂ ਅਸੀਂ ਆਈਸਕ੍ਰੀਮ ਖਾਣੀ ਹੈ, ਉਹ ਬੱਚਿਆਂ ਦੇ ਮਨ ਦੇ ਵਿੱਚ ਦਬੀਆਂ ਰਹਿ ਜਾਂਦੀਆਂ। ਉਹਨਾਂ ਨੂੰ ਸਾਨੂੰ ਐਂ ਹੁੰਦਾ ਵੀ ਅਸੀਂ ਉਹਨਾਂ ਦੀਆਂ ਦਬੀਆਂ ਹੋਈਆਂ ਇੱਛਾਵਾਂ ਨੂੰ ਅਸੀਂ ਪੂਰੀਆਂ ਕਰਦੇ, ਕਿਸੇ ਤਰੀਕੇ ਨਾਲ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਉਹਨਾਂ ਨੂੰ ਪੂਰੀਆਂ ਕਰਨ ਦੀ ਕੋਸ਼ਿਸ਼ ਕਰੀਏ, ਹਰੇਕ ਦਿਵਸ 'ਤੇ ਅੱਡ ਅੱਡ ਚੀਜ਼ਾਂ ਖਵਾ ਕੇ।
ਕਿਤੇ ਨਾ ਕਿਤੇ ਜੀ ਆਪਣਾ ਆਮ ਕਹਿੰਦੇ ਨੇ ਗੁਰਦੁਆਰੇ ਦੇ ਹੈਗੇ ਜਾਂ ਮੰਦਿਰ ਦੇ ਗਏ, ਮਸਜਿਦ ਦੇ ਗਏ, ਪਰ ਜੇ ਇਹ ਬੱਚਿਆਂ ਦੀ ਖੁਸ਼ੀ ਲਈ ਕੋਈ ਦਿੱਤਾ ਜਾਵੇ ਤਾਂ ਉਸ ਤੋਂ ਵੀ ਚੰਗਾ ਨਹੀਂ ਹੈ ਕਿਤੇ ਜੀ?
ਮੰਦਰ ਗੁਰਦੁਆਰਿਆਂ 'ਚ ਦਾਨ ਦੇਣ ਵਾਸਤੇ ਬਹੁਤ ਲੋਕ ਬੈਠੇ ਨੇ, ਪਰ ਇਹਨਾਂ ਗਰੀਬ ਬੱਚਿਆਂ ਵਾਸਤੇ ਸਾਨੂੰ ਐਂ ਹੁੰਦਾ ਇਹ ਸਾਡੇ ਬੱਚੇ ਹੈ, ਸਾਡੇ ਕੋਲ ਸਵੇਰ ਤੋਂ ਆ ਕੇ 6 ਘੰਟੇ ਸਾਡੇ ਕੋਲ ਬੈਠੇ ਰਹਿੰਦੇ ਆ। ਇਹਨਾਂ ਨੂੰ ਅਸੀਂ ਜਮਾਂ ਆਪਦੇ ਬੱਚਿਆਂ ਵਾਂਗੂ ਟਰੀਟ ਕਰਦੇ ਹਾਂ, ਜਿਵੇਂ ਸਾਡੇ ਘਰਾਂ 'ਚ ਬੱਚੇ ਸਾਡੇ ਤੋਂ ਕੁਛ ਮੰਗਦੇ ਹੈ ਖਾਣ ਨੂੰ, ਫਿਰ ਸਾਨੂੰ ਹੁੰਦਾ ਵੀ ਇਹ ਕਿਹਦੇ ਤੋਂ ਮੰਗਣ, ਇਹਨਾਂ ਦੇ ਤਾਂ ਮਾਂ ਪਿਓ ਇੱਛਾ ਵੀ ਨਹੀਂ ਪੂਰੀ ਕਰ ਸਕਦੇ। ਫਿਰ ਅਸੀਂ ਉਹ ਸਾਰੇ ਰਲ ਮਿਲ ਕੇ ਇੱਕ ਚੀਜ਼ ਸੋਚ ਲੈਂਦੇ ਹਾਂ ਵੀ ਅੱਜ ਇਸ ਦਿਵਸ 'ਤੇ ਅਸੀਂ ਇਹਨਾਂ ਨੂੰ ਆਹ ਚੀਜ਼ ਖਵਾਉਣੀ ਖਵਾਉਣੀ ਹੈ, ਕਿਉਂਕਿ ਬੱਚੇ ਡਿਮਾਂਡ ਕਰਦੇ ਉਸ ਚੀਜ਼ ਦੀ।
ਉਹ ਜਿਹੜੇ ਹੋਰ ਟੀਚਰ ਨੇ ਵੱਖ-ਵੱਖ ਸਕੂਲਾਂ 'ਚ ਸਰਕਾਰੀ ਅਹੁਦੇ ਤੇ ਲੱਗੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਨਹੀਂ, ਸਾਰੇ ਮੇਰੇ ਹਿਸਾਬ ਨਾਲ ਤਾਂ ਜੀ ਸਾਰੇ ਸਰਕਾਰੀ ਸਕੂਲਾਂ ਦੇ ਟੀਚਰ ਬਹੁਤ ਵਧੀਆ ਨੇ, ਆਪਦੇ ਵੱਲੋਂ ਸਾਰੇ ਉਪਰਾਲਾ ਬਹੁਤ ਸੋਹਣਾ ਕਰਦੇ ਆ, ਸਭ ਖਵਾਉਂਦੇ ਨੇ, ਆਪਦੇ ਪੱਲਿਓਂ ਵੀ ਖਵਾਉਂਦੇ ਨੇ, ਕੋਈ ਕਿਤਾਬਾਂ ਵੀ ਬੱਚਿਆਂ ਨੂੰ ਦਿੰਦਾ ਕੋਈ ਕਾਪੀਆਂ ਵੀ ਲਿਆ ਕੇ ਦਿੰਦੇ ਆ, ਕੁਛ ਖਾਣ ਪੀਣ ਨੂੰ ਵੀ ਲਿਆ ਕੇ ਦਿੰਦੇ ਆ। ਮੇਰੇ ਹਿਸਾਬ ਨਾਲ ਤਾਂ ਸਾਰੇ ਸਰਕਾਰੀ ਸਕੂਲਾਂ ਦੇ ਜਿੰਨੇ ਟੀਚਰਸ ਹੈ, ਸਾਰੇ ਆਪਦੇ ਬੱਚਿਆਂ ਵਾਸਤੇ ਬਹੁਤ ਕੁਛ ਕਰਦੇ ਨੇ।